ਪੱਠ ਕਿਹੜੀ ਆ?
ਆਹ ਤੀ ਯਾਰ।
ਕਿੱਧਰ ਗਈ?
ਆਓ ਦੇਖੋ, ਆਹ ਤੀ ਆਹ।
ਕਿਹੜੀ ਲੈ ਰਿਹਾ ਵੀਰੇ ਇਹਨਾਂ ਚੋਂ? ਆ ਮੱਖੀ ਆ, ਮੈਂ ਸਮਝ ਗਿਆ, ਮੱਖੀ ਦੇ ਪੱਠ ਲੈ ਲੈ।
ਮੱਖੀ ਚੀਨੀ।
ਹੂੰ।
ਲੈ ਪੱਠ ਦੇਖੀ ਕਿਹੋ ਜਿਹੀ ਆ।
ਹੂੰ, ਇਹ ਕਰਦੀ ਆ ਤੁਹਾਨੂੰ ਆਪਣੇ।
ਮੇਮਣੇ ਕਰਦੇ ਨੇ ਵੀਰੇ ਦੋਵੇਂ ਆ, ਤਿੰਨ ਮੇਮਣੀਆਂ ਨੇ, ਅੱਠ ਨੌ ਮੇਮਣੀਆਂ ਦੀ, ਸਾਰੇ ਮੇਮਣੇ ਆਈ ਆਹੀ ਰੇਟਾਂ ਦੇ ਵਿਕੇ ਲੋਕਾਂ ਦੇ।
ਅੱਛਾ, ਹਾਂ।
ਚੰਗੀਆਂ ਬਹੁਤ ਨੇ ਮੇਮਣੇ।
ਉਹ ਲੈ ਫੜ ਓਏ।
ਕਿੰਨੇ ਮੰਗੇ ਨੇ?
ਉਹ ਕੁਛ ਨਾ, ਫੜ ਜਾ। ਉਹ ਫੜ ਤਾ ਜਾ, ਫੜ ਯਾਰ ਬਾਈ।
ਦੱਸ ਦੇ ਚ ਕੋਈ ਗੱਲ ਨਹੀਂ,
ਆ ਫੜ ਯਾਰ, ਦੇ ਯਾਰ।
ਫੜ ਲੈ ਸੋਨੂੰ,
ਬਾਹਰ ਨਹੀਂ ਆ ਕੇ ਮੇਰੀ ਗੱਲ ਸੁਣ ਲੈ,
ਉਹ ਦੇ ਦੇ।
ਉਹ ਫੜ ਲੈ, ਕੋਈ ਨਹੀਂ,
ਜੇ ਮਾਲ ਦਾ ਮੁੱਲ ਲੱਗੂਗਾ ਕੋਈ ਗੱਲ ਨੀ, ਦੱਸ ਦੇ, ਦੱਸ ਦੇ।
ਉਹ ਦੇ ਦੇ, ਫੜ ਯਾਰ, ਮੈਂ ਉਹ ਲੱਗੂਗਾ ਜਾਂ ਖੂਦਾ ਨੌ ਹਜ਼ਾਰ ਦੀ ਪਾ ਯਾਰ।
ਮੋੜ ਦੇਈ।
ਨਹੀਂ ਤਾਂ ਮੇਰੀ ਗੱਲ ਤੈਨੂੰ ਮੈਂ ਰੂਹ ਨਹੀਂ, ਤੈਨੂੰ ਮੈਂ ਇੱਕੇ ਗੱਲ ਦੱਸਣਾ,
ਕਿੰਨੇ ਮੰਗੇ ਸੋਨੂੰ?
ਹਾਂ ਹਾਂ।
ਦੂਜੀ ਗੱਲ ਨਹੀਂ ਕਰਦਾ। ਇਹ ਸਾਢੇ ਬਾਰਾਂ ਤੋਂ ਰੁਪਈਆ ਵੀ ਘੱਟ ਨਹੀਂ ਲੱਗਣੇ ਤੇਰੇ ਲਈ, ਤੇਰੇ ਲਈ ਆ, ਠੀਕ ਆ ਨਾ? ਤੈਨੂੰ ਦਿਲ ਦੀ ਗੱਲ ਦੱਸ, ਆਪਾਂ ਐਵੇਂ ਟਾਈਮ ਪਾਸ ਕਰੀਏ ਉਹ ਗੱਲ ਨਹੀਂ ਆ ਆਪਣੇ ਨਾਲ।
ਨਾ ਟਾਈਮ ਖਰਾਬ ਦਾ ਕੰਮ ਕਰਨਾ ਹੈ।
ਹਾਂ, ਤੇਰੇ ਦਿਲ ਦੀ ਗੱਲ ਸੀ, ਤੇਰੇ ਕਰਕੇ, ਤੇਰੇ ਕਰਕੇ ਮੈਂ ਘਰੇ ਤਾਂ ਇਹ ਪੰਦਰਾਂ ਹਜ਼ਾਰ ਦੀ ਵਿਕ ਜੂ।
ਉਹ ਲੈ ਲੈ ਬਾਈ, ਚੰਗਾ ਰਹੇਗਾ। ਓਏ ਕੀ ਗੱਲ ਹੁੰਦੀ ਯਾਰ ਤੂੰ?
ਮੇਮਣੀ ਚੰਗੀ ਬਹੁਤ ਆ,
ਇੱਕ ਮਿੰਟ, ਹਜ਼ਾਰ ਤੁਸੀਂ ਬ- ਬ- ਖੜੇ ਖੜੇ ਖਾ ਜਾਂਦੇ ਹੋ।
ਹੂੰ,
ਤੈਨੂੰ ਵੀ ਪਤਾ, ਪਰ ਰੋਜ਼ ਕੰਮ ਇਹੋ ਜਿਹੇ ਮੇਮਣੇ ਨਹੀਂ ਮਿਲਦੇ ਹੈਗੇ।
ਹਜ਼ਾਰ ਤੁਸੀਂ ਖੜੇ ਖੜੇ ਖਾ ਜਾਂਦੇ ਹੋ। ਚੀਜ਼ ਕਿਨ ਦੇਖ ਲਓ, ਮੱਕੀ ਜਿੰਨੀ ਹੈ।
ਆ ਵੱਡੀ ਪੱਠ ਲੈ ਜਾ ਹਿਸਾਬ ਨਾਲ ਵੀਰੇ, ਕੋਈ ਗੱਲ ਨਹੀਂ, ਜੇ ਤੇਰੇ ਪਸੰਦ ਆ ਆ ਲੈ ਜਾ, ਇਹ ਛੋਟੀ ਰਹਿਣ ਦੇ ਤਾਂ ਪੱਠਾਂ ਵੀਰੇ ਬਹੁਤ ਚੰਗੀਆਂ ਪੱਠਾਂ।
ਹੈਂ? ਹਾਂ।
ਫਿਰ ਇਹੋ ਜਿਹੇ ਦੇ ਪੰਜਾਹ ਮੰਗਦੇ ਆ ਵੀਰੇ, ਉਹ ਨਹੀਂ ਜਿਹੜੀਆਂ ਪੰਜਾਹ ਹਜ਼ਾਰ ਲੱਖ ਮੰਗਦੇ ਇਹਨਾਂ ਦਾ।
ਜਾਂਦੀ ਯਾਰ, ਚੀਜ਼ ਤੋਂ ਯਾਰ ਪੈਸੇ ਲੱਗਣੇ ਨੇ, ਚੀਜ਼ ਵਧੀਆ।
ਇਹ ਤੇ ਪੈਸੇ ਲੱਗਣੇ ਵੀਰੇ,
ਕਿਸੇ ਤੈਨੂੰ ਮੈਂ ਕਿਹਾ ਉੱਥੇ ਹੀ ਬਣਨਾ ਨਹੀਂ ਯਾਰ।
ਤਾਂ ਕਿੰਨੇ ਕਿਹਾ?
ਕੋਈ ਗੱਲ ਨਹੀਂ, ਤੇਰੇ ਦਿਲ ਦਾ ਆ ਫੜੀ
ਮੈਂ ਇਹ ਸਮਝ ਗਿਆ, ਇਹ ਕੀ ਨਿਆਣਾ ਹੁਣ ਇਹਦਾ, ਇਹਨੂੰ ਹੁਣ ਮਾਰ ਦਾ ਡੋਬਾ ਦੇ ਲੱਭਣਾ ਯਾਰ।
ਚੱਲ ਲੈ ਲੂ ਜੇ ਦਿਲ ਲੱਗਦੀ ਆ ਯਾਰ ਉਧਰ ਯਾਰ ਇੱਧਰ ਕਿ ਨਹੀਂ?
ਹੋਰ ਹੁਣ
ਹੈਂ?
ਮੈਂ ਜੇ ਦਿਲ ਲੱਗਦੀ ਹੈ ਕਿ ਨਹੀਂ ਇੱਧਰ ਉੱਧਰ ਕਿ ਨਹੀਂ?
ਹਾਂ, ਫਿਰ ਯਾਰ ਵੀ ਕਹੂੰ ਮੇਰੇ ਦੋਜ ਦੇ ਕਰੀ ਜਾਂਦਾ।
ਦਿਲ ਲੱਗਦੀ ਆ ਤਾਂ ਹੀ ਕਿਹਾ ਵੀਰ ਅੱਠ ਹਜ਼ਾਰ।
ਨਹੀਂ ਯਾਰ, ਸੌਦਾ ਥੋੜਾ ਯਾਰ, ਇਹਦਾ ਇਹ ਵੀ ਬਾਹਲਾ ਮੰਗੀ ਜਾਂਦੇ, ਤੂੰ ਵੀ ਥੋੜਾ ਲਾਉਣਾ।
ਕੰਮ ਤਾਂ ਥੋੜਾ ਹੀ ਦੀ ਆ ਹੁਣ,
ਉਹ ਜਾਇਜ਼ ਜਾਇਜ਼ ਗੱਲ ਕਰਨਾ ਯਾਰ।
ਦਸ ਦੀ ਮਿਲ ਜਾਣੀਆਂ ਕਿ ਨਹੀਂ?
ਤੂੰ ਬੰਦਾ
ਤੁਹਾਨੂੰ ਡਾਣੀਆਂ ਨਹੀਂ ਲਾ ਡਾਣੀਆਂ ਲਾਣਾ ਫੜ ਬੱਕਰੀ
ਨੌ ਤਾਂ ਲਾਈ ਬੈਠੇ।
ਆਪਾਂ ਬੰਦਾ ਮਾਰਨਾ ਨਹੀਂ ਹੈਗਾ।
ਹੂੰ।
ਦੱਸ ਹੀ ਨਹੀਂ ਦਿੰਦਾ ਉਹ।
ਮੈਂ ਕਹਿੰਦਾ ਦੱਬ ਦੇ ਕਿਤੇ ਕੁਝ ਨਾ ਚੱਲਦੀ ਚੱਲਦੀ। ਹੁਣ ਹੁਣ ਅੱਗ ਲੱਗੀ ਹੋਈ, ਹੁਣ ਝੋਕਾ ਹੋਰ ਲਾ ਲੈਂਦੇ ਮਾੜਾ ਜਿਹਾ।
ਲਾ ਡਾਣੀਆਂ ਦਾ ਲਾ ਲੈ, ਕਿੱਧਰ ਜਾਂਦੀ ਆ?
ਅਰੇ ਚੀਜ਼ ਇਹ ਨਹੀਂ ਮਿਲਣੀ ਹੈਗੀ। ਲੈ ਫੜ ਯਾਰ।
ਆ ਦੇਖਣੀ ਆ ਪੱਠ ਦੇਖ ਲੈ, ਗੱਬਣ ਆ ਵੀ। ਇਹ ਉਹ ਲੈ ਲਾ ਤੂੰ, ਆਹੋ
ਉਹਦਾ ਕੀ ਹੈਗਾ?
ਦੇਖ ਲਾ, ਉਹ ਲੈ ਲਾ, ਕੋਈ ਗੱਲ
ਹੁਣ ਆਈ ਦੀ ਪੁੱਛ ਯਾਰ, ਜਿਹੜਾ ਬਾਈ ਕਹਿੰਦਾ
ਕੋਈ ਹੀ ਨਹੀਂ ਚੱਲਣ ਯਾਰ। ਲੈ ਫੜ ਓਏ।
ਗਲਤ ਨਹੀਂ ਕਿਹਾ ਤੈਨੂੰ, ਬੱਕਰੀ ਚੰਗੀ ਬਹੁਤ ਆ।
ਓਏ ਆ ਜਾ
ਹਾਂ ਆ ਗਿਆ, ਦੱਸ ਹੁਕਮ ਕਰ।
ਯਾਰ, ਜਿੰਨੇ ਉਨੀ ਬੱਚੀ ਜਿੰਨੀ ਬੱਕਰੀ ਹੋਈ ਯਾਰ, ਫੜ ਯਾਰ।
ਕੋਈ ਨੀ, ਦੱਸ ਦੇ ਦੱਸ।
ਨਾ ਚੌਦਾਂ ਦੇ ਨਾ ਇਹ ਪੰਦਰਾਂ, ਇਹ ਪੰਦਰਾਂ ਹਜ਼ਾਰ ਦੀ ਰੱਖ ਯਾਰ।
ਉਹ ਨਹੀਂ, ਇਹਦਾ ਕਾਰਡ ਦੀ ਵੀ ਹੈਗੀ ਆ, ਤੂੰ ਵੀ ਅੰਬਾਲੇ ਜਾਣਾ ਨਾ ਮੇਲਾ।
ਕਿੰਨੇ ਕਿੰਨੇ ਮੰਗਿਆ?
ਯਾਰ ਫੜ ਯਾਰ, ਇਹਨੇ ਵੱਢਣ
ਨਹੀਂ ਨਹੀਂ, ਅਸੀਂ ਅੰਬਾਲੇ ਕਾਰਡ ਨੂੰ ਵੇਚਾਂਗੇ ਦੋ ਤਾਂ
ਮੰਗੇ ਕਿੰਨੇ ਆ?
ਬੱਚੇ ਇਹ ਵਿਚਾਰਾ ਚਾਹ ਕਰੂ ਘਰੇ ਯਾਰ।
ਮੈਂ ਤਾਂ ਪੱਚੀ ਹਜ਼ਾਰ ਉਹ ਅੰਬਾਲੇ ਕਾਰਡ ਨੂੰ ਵੀ ਕੋਈ ਨਾ ਵਜਨ ਦੀ ਬੱਕਰੀ ਆ ਤਾਂ ਨਹੀਂ ਤਾਂ
ਦੇ ਦੇ, ਫੜਾ ਦੇ।
ਨਹੀਂ ਹੁੰਦਾ, ਇੰਨੇ ਪੈਸੇ ਹੈ ਨਹੀਂ ਤੈਨੂੰ ਸਾਰਾ ਗੱਲ ਪਤਾ, ਇਹ ਇਹੋ ਜਿਹਾ ਮਾਲ ਲੈ ਪਰ ਆ ਦੇ ਉਹ ਦੋ ਆ ਆ ਦੇਖ ਲੈ, ਆ ਪੜ ਦੇਖ ਲੈ, ਉਹਨੂੰ ਕਹਿ ਲੈ ਜਾ।
ਬਾਰਾਂ ਓਏ ਬੰਦਾ ਗਰੀਬ ਆ, ਇਹਦੇ ਕਿੰਨੇ ਦੇਖ ਲਾ। ਉਹ ਬੰਦਾ ਕਿਹੜਾ ਦਿਖਾਈ ਮੈਨੂੰ ਉਹਦੇ ਦਾ ਮੂੰਹ ਲਾਈਵ ਤਾਂ ਆਇਆ, ਮੈਂ ਲੱਖ ਨੂੰ ਗਰੀਬ ਆ।
ਉਹ ਲਵੇ ਆ ਜਾ ਤੂੰ।
ਵੇ ਪਾ ਪੈਂਦੀ ਦੇ ਦੇਣਾ, ਉਹ ਲੈ ਲੈ।
ਭਾ ਪੈਂਦੀ ਤੇ ਨਾ ਉਹਨੂੰ ਛੱਡ ਦੇ।
ਇਹ ਕਿੰਨੀ ਦੇਵੇਂਗਾ?
ਇਹ ਲੈ ਲੈ ਲੈ, ਇਹ ਵੀਹ ਹਜ਼ਾਰ ਨੂੰ ਲੈ ਜਾ ਲੈ।
ਕਿਹੜੀ?
ਉਹ ਚੱਲ ਤੂੰ ਲੈ ਜਾ, ਹਿਸਾਬ ਨਾਲ ਕਰ ਲੈ, ਕੋਈ ਗੱਲ ਨਹੀਂ। ਲੈ ਦੁੱਧ ਵੀ ਹੈਗਾ, ਗੱਬ- ਦੋ ਗੱਬਣ ਵੀ ਹੈਗਾ, ਲੈ ਜਾ ਹਿਸਾਬ ਨਾਲ।
ਉਹ ਯਾਰ ਕਿਹੜੀ ਲੈਣੀ ਆ ਬਈ? ਦੇਖ ਯਾਰ,
ਦੇਖ ਲੈ, ਲੈ ਕੰਨ ਦੇਖ ਪੱਠ ਦਾ, ਲੈ ਨਵੀਂ ਪੱਠ ਲਿਆ, ਲੈ ਜਾ ਤੂੰ ਕਰ ਲੈ, ਕੋਈ ਨਹੀਂ, ਹੋਰ ਵੀ ਘੱਟ ਕਰ ਲਾਂਗੇ।
ਉਹ ਕਿਹੜੀ ਲੈਣੀ ਆ?
ਦੇਖ ਬਈ, ਉਹ ਛੱਡ ਦੋ ਆ ਪੱਠ, ਛੱਡ ਉਹਦੀ ਗੱਲ ਦੀ ਬੱਕਰੀ
ਆ ਲੈ ਲਈਏ।
ਹਾਂ ਜੀ।
ਬੜੀ ਬੱਕਰੀ ਆ, ਦੇਖ ਦੇਖ ਪੱਠ ਨਵੀਂ ਪੱਠ ਆ ਵੀਰੇ, ਦੇਖ ਪੱਠ ਲੈ ਗੱਬਣ ਆ, ਗਰੰਟੀ ਦੀ
ਪੰਜ ਦਾ ਕਰੀ ਸੀ।
ਚੱਲ ਪਾ ਦੇ ਬਾਰਾਂ ਹਜ਼ਾਰ ਦੀ ਯਾਰ।
ਗੱਬਣ ਨਾਲੇ। ਓ ਹੋ ਹੋ, ਦੇਖ ਗੱਲਾਂ ਤੂੰ ਆਇਆ ਬਾਲਾ ਨਾ ਧੱਕਾ ਕਰਿਆ ਕਰ, ਗੱਲਾਂ ਦੇ ਲੱਗਣੇ ਯਾਰ।
ਹੋ ਫਿਰ ਧੱਕਾ ਨਹੀਂ ਯਾਰ, ਹੋ ਫਿਰ ਕਿਉਂ ਜੀ?
ਉਹ ਐ ਨਾ ਕਰਿਆ, ਇਹ ਦੂਜੇ ਲੋਟ ਨੇ ਸਾਈਆਂ ਦਾ ਮਾਲ ਥੋੜੀ ਆਏ।
ਬਸ ਆ ਫਿਰ ਬਸ। ਲਿਆ ਉਰੇ। ਆਹੋ ਦੇਖ ਲੈਣਾ। ਗੈਣ ਲਾ ਦੇ।
ਤਾਂ ਹੋ ਗਿਆ ਜਦ ਨੂੰ ਮੋਬਾਈਲ ਆਇਆ ਹੋ। ਕਾਹਦਾ ਸੌਦਾ ਹੋ ਗਿਆ ਪ੍ਰੇਮੀ? ਉਹਦਾ ਡੱਬੇ ਦਾ।
ਆ ਡੱਬੇ ਚਿੱਟੇ ਡੱਬੇ ਜਿਹਦਾ।
ਠੀਕ ਆ।
ਰਾਦਾ ਪ੍ਰੇਮੀ ਨੇ ਸੌਦਾ ਹੈ।